ਇੱਕ ਤਾਂ ਵਾਰਡ ਦੇ ਵਿੱਚ ਪੰਜ ਪੰਜ ਦਿਨ ਕੂੜਾ ਨਹੀਂ ਚੱਕਿਆ ਜਾਂਦਾ। ਅੰਬ ਵਾਲੇ ਮੁੰਡੇ ਆਉਂਦੇ ਨੇ, ਮਗਰ ਉਹ ਕੂੜਾ ਚੱਕਦੇ ਨਹੀਂ ਹੈਗੇ। ਕੀ ਕਰਦੇ ਨੇ? ਅੱਜ ਚੱਕ ਕੇ ਪੰਜ ਦਿਨ ਆਉਂਦੇ ਨੇ, ਚਾਰ ਦਿਨ ਆਉਂਦੇ ਨਹੀਂ, ਕਦੇ ਕਿਸੇ ਦਾ ਫੋਨ, ਕਦੇ
ਮੈਂਬਰਾਂ ਨੂੰ ਕੱਢਿਆ। ਉਦੋਂ ਬਾਅਦ ਕ੍ਰਿਸ਼ਨ ਨਗਰ ਪੰਜ ਤਰੀਕ ਨੂੰ ਹੋਇਆ।
ਪੰਜ ਪੰਜ ਦੀਆਂ ਗੱਡੀਆਂ ਨਹੀਂ ਆਉਂਦੀਆਂ, ਉਹ ਬੰਦੇ ਕੋਲ ਗੱਡੀਆਂ ਨਹੀਂ ਹੈਗੀਆਂ, ਫੇਰ ਵੀ ਸਾਡੇ ਕਮੇਟੀ ਨਾਲ ਧੱਕਾ ਹੋ ਰਿਹਾ। ਕਮੇਟੀ ਉਹਨੂੰ ਗੱਡੀਆਂ ਦੇ ਰਹੀਆਂ ਨੇ, ਕੋਈ ਉਹਨੇ ਗੱਡੀ ਲੱਤੀ ਹੈਗੀ ਨਵੀਂ ਆਪਣੀ। ਦੱਸੋ ਕੀ ਹਾਲ ਹੈ ਕੂੜਿਆਂ ਦਾ? ਸੁਣ ਜਾਂਦੇ ਨੇ ਗਲੀਆਂ 'ਚ, ਡਬਲ ਪੈਸੇ ਲੈ ਕੇ ਡਬਲ ਪੈਸੇ ਜਾਂਦੇ ਨੇ ਗਲੀਆਂ 'ਚ।
ਦੁਕਾਨਾਂ ਵਾਲੇ ਵੀ ਹਾਲਾਤ ਨੇ।
ਇਹਦਾ ਮਤਲਬ ਫਿਰ ਤੁਸੀਂ ਆਪ ਭੇਜ ਰਹੇ ਸੀ, ਹਾਊਸ ਤਾਂ ਤਿਆਰ ਜਦੋਂ ਹਾਊਸ ਜਦੋਂ ਆਪਾਂ
ਨਹੀਂ, ਹਾਊਸ ਕਿਉਂ? ਓਪੀ ਜੀ, ਮਿਸਗਾਈਡ ਨਾ ਕਰੋ, ਮਿਸਗਾਈਡ ਨਾ ਕਰੋ।
ਮਿਸਗਾਈਡ
ਆਪਣੇ ਤੋਂ ਪਹਿਲਾਂ ਦਾ ਟੈਕਸ ਜਾਂਦਾ, ਆਪਣੇ ਤੋਂ ਪਹਿਲਾਂ ਦਾ, ਆਪਣੇ ਤੋਂ ਪਹਿਲਾਂ ਦਾ ਟੈਕਸ।
ਕਰ ਰਹੇ ਹਾਂ। ਦੱਸੋ ਕੀ ਚਾਰ ਸਾਲ ਦੇ ਤੁਸੀਂ ਬੈਠੇ ਹੋ, ਚਾਰ ਸਾਲ ਦੇ ਤੁਸੀਂ ਸੀਟ ਤੇ ਬੈਠੇ ਹੋ।
ਬਿਲਕੁਲ ਬੈਠਾ।
ਹੁਣ ਕਾਹਦੇ?
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਇੱਧਰ ਕਰਨਾ ਮੈਂ।
ਆਨੰਦ ਨਗਰ ਦੇ ਵਿੱਚ ਪਿਛਲੀ ਵਾਰ ਦੋ ਮਹੀਨੇ ਪਹਿਲਾਂ ਤੇਰਾਂ ਚੌਦਾਂ ਪਰਿਵਾਰ ਦੇ ਮੈਂਬਰਾਂ ਨੂੰ ਕੱਢਿਆ। ਉਦੋਂ ਬਾਅਦ ਕ੍ਰਿਸ਼ਨ ਨਗਰ ਪੰਜ ਤਰੀਕ ਨੂੰ ਹੋਇਆ ਬੜਾ ਹਾਦਸਾ, ਇੱਕ ਛੋਟੇ ਜਿਹੇ ਬੱਚੇ ਨੂੰ ਕੁੱਤੇ ਨੇ ਕੱਟਿਆ, ਲੇਕਿਨ ਸਾਡੀ ਨਗਰ ਕੌਂਸਲ ਸੁੱਤੀ ਪਈ। ਅਵਾਰਾ ਕੁੱਤਿਆਂ ਦੇ ਉੱਤੇ ਸਾਡੀ ਹੁਣ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ, ਬਾਰ-ਬਾਰ ਕਹਿਣ ਦੇ ਬਾਵਜੂਦ। ਚਲੋ ਇਹਦਾ ਬੈਨਰ ਬਣਿਆ, ਚੰਗੀ ਗੱਲ, ਸਾਡੀ ਸੁਣੇਵਾ ਚੱਕੀ ਨਾਲ ਅਸੀਂ ਵੀ ਇਸ ਚੀਜ਼ ਨੂੰ ਸਹਿਮਤੀ ਦਿੰਦੇ ਹਾਂ, ਕਿਉਂਕਿ ਲੰਬੇ ਸਮੇਂ ਤੋਂ ਇਹ ਅਵਾਰਾ ਕੁੱਤਿਆਂ ਦੀ ਆਵਾਜ਼ ਨੂੰ ਦੱਬਿਆ ਜਾ ਰਿਹਾ। ਕਾਰਨ ਕੀ ਹੈ? ਕਿਉਂ ਨਹੀਂ ਇਹਨਾਂ ਦੇ ਉੱਤੇ ਠੱਲ੍ਹ ਪਾਈ ਜਾ ਰਹੀ?
ਈਓ ਸਾਹਿਬ, ਇਹਦਾ ਟੈਂਡਰ ਹੋ ਗਿਆ, ਵਰਕ ਆਰਡਰ ਦੇਤਾ, ਪਰ ਕੰਮ ਕਦੇ ਨਹੀਂ ਸ਼ੁਰੂ ਹੋ ਰਿਹਾ। ਇਹ ਹੁਣ ਸ਼ੁਰੂ
ਦੱਸੋ ਚੀਫ ਸਾਹਿਬ, ਕੀ ਹੈ ਇਹਦਾ?
ਸਰ, ਜਿਹੜੀ ਅਵਾਰਾ ਕੁੱਤੇ ਦੀ ਸਮੱਸਿਆ ਹੈ, ਉਹਦੇ ਵਿੱਚ ਸਟਰਲਾਈਜੇਸ਼ਨ ਦਾ ਪ੍ਰੋਗਰਾਮ ਹੈ ਜੀ ਆਪਣਾ, ਜਿਹਦੇ ਵਿੱਚ ਆਪਾਂ ਆਪਰੇਟ ਕਰ ਸਕਦੇ ਹਾਂ ਉਹਨਾਂ ਨੂੰ, ਅੱਗੇ ਆਬਾਦੀ ਜਿਹੜੀ ਵਧਣ ਤੋਂ ਰੋਕ ਸਕਦੇ ਹਾਂ। ਜਿਹੜੀ ਡੌਗ ਬਾਈਟ ਆ, ਉਹਦਾ ਆਪਾਂ ਕੌਂਸਲ ਵੱਲੋਂ ਜਿਹੜਾ ਬਾਈਟ ਦੇ ਮੁਤਾਬਕ ਆਪਾਂ ਕੰਪਨਸੇਸ਼ਨ, ਬਟ ਇਹਨਾਂ ਕੁੱਤਿਆਂ ਨੂੰ ਫੜਨਾ ਜਾਂ ਮਾਰਨਾ ਉਹ ਸਰਕਾਰ ਨੂੰ ਬਣਦਾ ਹੈ। ਜਿਹੜੀ ਟੈਂਡਰ ਦੀ ਗੱਲ ਹੈ ਜੀ, ਉਹ ਟੈਂਡਰ ਆਲਰੇਡੀ ਹੋ ਚੁੱਕਾ ਹੈ।
ਇਹਨਾਂ ਦਾ ਸ਼ੈਲਟਰ ਤੇ ਆਪਾਂ ਬਣਾ ਸਕਦੇ ਆ ਨਾ?
ਮੈਡਮ, ਉਹਦੇ 'ਚ ਕੀ ਹੈ ਵੀ ਆਪਣੇ ਕੋਲ ਸਟਰਕਚਰ ਅਜੇ ਫਿਲਹਾਲ ਹੈ ਨਹੀਂ। ਪਹਿਲਾਂ ਸਾਡਾ ਪ੍ਰੋਗਰਾਮ ਚੱਲ ਰਿਹਾ ਜਿਹੜਾ ਸਟਰਲਾਈਜੇਸ਼ਨ ਦਾ, ਉਹ ਵਿਦਇਨ ਵਨ ਵੀਕ ਜਾਂ ਆਪਣਾ ਦਸ ਦਿਨ ਦੇ ਵਿੱਚ ਵਿੱਚ ਸਾਡਾ ਉਹ ਸਟਾਰਟ ਹੋ ਜਾਊਗਾ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਸਾਰੇ ਜਿੰਨੇ ਵੀ ਆਪਣਾ ਸ਼ਹਿਰ ਦੇ ਹੈਗੇ ਆਪਣੇ ਜਾਨਵਰ ਆ, ਉਹਨਾਂ ਨੂੰ ਸਟਰਲਾਈਜ਼ ਕਰਨ ਦਾ ਪ੍ਰੋਗਰਾਮ ਜਿਹੜਾ ਉਹ
ਇਹ ਫੜ ਕੇ ਆਪਾਂ ਬਾਹਰ ਵੀ ਛੱਡ ਸਕਦੇ ਹਾਂ?
ਇਹ ਹਰੇਕ ਵਾਰ ਸਰ ਬਾਨਵੇਂ ਮਹੀਨੇ ਦਾ ਦਸ ਦਿਨ ਪੰਦਰਾਂ ਦਿਨ ਦਾ ਟਾਈਮ
ਜਿੱਥੋਂ ਫੜੇ ਉੱਥੇ ਹੀ ਛੱਡੂਗੀ ਉਹ, ਉਹਦਾ ਇਲਾਜ ਕਰਕੇ।
ਇੱਕ ਮਿੰਟ, ਮੇਰੀ ਗੱਲ ਸੁਣੋ ਪਲੀਜ਼।
ਦੇ ਵਿੱਚ ਵਿੱਚ ਕੰਮ ਸਟਾਰਟ
ਈਓ ਸਾਹਿਬ, ਪ੍ਰਧਾਨ ਜੀ, ਇਨਸਾਨ ਨਾਲੋਂ ਜ਼ਿਆਦਾ ਵੈਲਿਊ ਕੁੱਤਿਆਂ ਦੀ ਹੁੰਦੀ ਹੈ ਨਾ। ਗਲੀ
ਪਹਿਲਾਂ ਸੁਣ ਲਓ, ਜਿਹੜੀ ਕਿਤੇ ਜੋ ਕਮੇਟੀ ਕਰ ਸਕਦੀ ਆ, ਜੋ ਪ੍ਰਧਾਨ ਕਰ, ਜੋ ਆਪਾਂ ਕਰ ਸਕਦੇ ਆ, ਆਪਾਂ ਪਾਣੀ ਦੇਖੋ, ਜਿਹੜੀ ਸਰਕਾਰ ਦੀ ਗਾਈਡਲਾਈਨ ਆ ਉਹ ਮੰਨਣੀ ਪੈਣੀ ਆ। ਬਾਕੀ ਤੁਹਾਨੂੰ ਚੀਫ ਸਾਹਿਬ ਨੇ ਦੱਸ ਦਿੱਤਾ, ਜੇ ਕੋਈ ਜਿਹੜੀ ਪ੍ਰੋਬਲਮ ਹੈ ਤਾਂ ਤੁਸੀਂ ਫੋਨ ਕਰੋ ਤੁਹਾਡਾ।
ਮੈਂ ਵੀ ਕੀਤਾ ਸੀ ਉਹਨਾਂ ਦੇ ਕ੍ਰਿਸ਼ਨਾ ਨਗਰ ਜਦੋਂ ਦਸ ਬਾਰਾਂ ਬੱਚਿਆਂ ਨੂੰ, ਬੰਦਿਆਂ ਨੂੰ, ਕੋਈ ਉਹਦਾ ਸੋਲੂਸ਼ਨ ਨਹੀਂ ਹੋਇਆ, ਕੋਈ ਕੁੱਤੇ ਨੂੰ ਪਕੜਨ ਨਹੀਂ ਆਇਆ। ਫੋਨ ਕਾਫੀ ਵਾਰ ਅਸੀਂ
ਸਾਰੀਆਂ ਸਟੇਟਾਂ ਨੂੰ ਬੁਲਾਇਆ ਹੋਇਆ।
ਯਾਨੀ ਕਿ ਪੂਰਾ ਵਾਰਡ, ਪੂਰਾ ਸ਼ਹਿਰ, ਪੂਰਾ ਮਤਲਬ ਮੁਹੱਲੇ, ਕਿਸੇ ਕੋਈ ਸੇਫ ਹੀ ਨਹੀਂ ਹੈਗਾ। ਬੱਚੇ ਸਕੂਲ ਜਾਂਦੇ।
ਕੀ ਕਹਿੰਦੇ ਹੋ?
ਸਿਰਫ ਤਿੰਨ ਤਰੀਕ ਨੂੰ ਸੁਪਰੀਮ ਕੋਰਟ ਨੇ ਸਾਰੀਆਂ ਸਟੇਟਾਂ ਬੁਲਾਈਆਂ ਹੋਈਆਂ।
ਚਲੋ।
ਨਹੀਂ, ਕੋਈ ਤਾਂ ਰਿਪੋਰਟ ਸ਼ੈਲਟਰ ਹੀ ਬਣਾਓ।
ਬਿਨਾਂ ਦੱਸੇ ਬਣੀਆਂ ਹੋਈਆਂ ਨਵੀਆਂ ਗਲੀਆਂ ਨੂੰ ਪੱਟ-ਪੱਟ ਰੱਖੀ ਜਾ ਰਹੇ ਨੇ। ਕੱਲ੍ਹ ਤੁਹਾਡੇ ਨਾਲ ਫੋਨ ਤੇ ਵੀ ਗੱਲ ਹੋਈ, ਪਲੀਜ਼ ਉਹਨਾਂ ਤੇ ਛੇਤੀ ਛੇਤੀ ਐਕਸ਼ਨ ਲਿਆ ਜਾਵੇ, ਠੀਕ ਹੈ ਜੀ? ਕੀ ਉਹਨਾਂ ਨੂੰ ਪਰਮਿਸ਼ਨ ਮਿਲੀ ਹੈ ਪੱਟਣ ਦੀ, ਫਿਰ ਉਹਨਾਂ ਨੂੰ ਰਿਪੇਅਰ ਕਰਨ ਦੀ? ਜਿਵੇਂ ਪਹਿਲਾਂ ਥਿੰਕ ਗੈਸ ਨੇ ਪੱਟ ਕੇ ਸਾਰੇ ਸ਼ਹਿਰ ਦਾ ਨਾਸ ਮਾਰਿਆ, ਉਹਦਾ ਦੁਬਾਰਾ ਏਅਰਟੈਲ ਵੀ ਸਾਡੇ ਵਾਰਡਾਂ ਦੇ ਵਿੱਚ ਹੁਣ ਨਵੇਂ ਕੰਮ ਹੋਏ ਨੂੰ ਪੱਟ-ਪੱਟ ਖਰਾਬ ਕਰ ਰਹੀ ਹੈ। ਪਲੀਜ਼ ਇਹ ਤੇ ਐਕਸ਼ਨ ਲਿਆ ਜਾਵੇ।
ਇਹ ਬਿਲਕੁਲ ਜ਼ਰੂਰੀ ਹੈ। ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ੍ਹ ਜਾਓ, ਇੱਕ ਮਿੰਟ। ਈਓ ਸਾਹਿਬ, ਜਦ ਬਾਕੀ ਸਾਰੀਆਂ ਜਿਹੜੀ ਵੀ ਕੋਈ ਗੱਲ ਹੁੰਦੀ ਆ, ਹਾਊਸ 'ਚ ਹੁੰਦੀ ਆ, ਜਦ ਇਹੋ ਜਿਹੀ ਕੋਈ ਪਰਮਿਸ਼ਨ ਹੁੰਦੀ ਆ ਜਿਹੜੇ ਸ਼ਹਿਰ ਸ਼ਹਿਰ ਲਈ ਆ, ਉਹ ਸਾਰਿਆਂ ਦੇ ਨੌਲੇਜ ਤਾਂ ਹੋਵੇ। ਕਦੇ ਉਹ ਐਮਸੀ ਦਾ ਫੋਨ ਆਉਂਦਾ, ਕਦੇ ਉਹ ਐਮਸੀ। ਤੁਸੀਂ ਦੇਖੋ, ਈਵਨ ਕਿ ਮੈਂ ਵੀ ਤੁਹਾਡੇ ਨਾਲ ਰੋਜ਼ ਬਹਿੰਦੇ ਆ, ਸਾਨੂੰ ਵੀ ਨਹੀਂ ਪਤਾ ਤੁਸੀਂ ਕਿਹੜੇ ਟਾਈਮ ਕਿੱਥੇ ਪਰਮਿਸ਼ਨ ਦੇ ਦਿੰਦੇ ਹੋ। ਇਹ ਜਿਹੜਾ ਕੋਈ ਸਹਿਮਤ ਹੋਊਗਾ ਵੀ ਮੇਰੇ ਵਾਰਡ 'ਚ ਪਵੇ, ਉਹਦੇ ਪਵਾ ਦਿਓ।
ਏਜੰਡੇ 'ਚ
ਇੱਕ ਮਿੰਟ ਯਾਰ, ਜਿਹੜਾ ਉਹੀ ਕਹਿਣਾ ਨਾ, ਜੇ ਕਿਸੇ ਨੂੰ ਕੋਈ ਹੋਊਗਾ ਉਹ ਕਰਾ ਦਿਓ, ਜੇ ਕੋਈ ਸਰਕਾਰ ਦੀ ਗਾਈਡਲਾਈਨ ਆ ਉਹਦੇ ਹਿਸਾਬ ਨਾਲ ਇਹਨੂੰ ਦੱਸ ਦਿਓ। ਪਰ ਇਹ ਤੁਹਾਨੂੰ ਉਹ ਆ ਵੀ ਗਾਹਾਂ ਨੂੰ ਕਦੇ ਵੀ ਜੇ ਇਹੋ ਜਿਹੀ ਕੋਈ ਪਰਮਿਸ਼ਨ ਦੇਣੀ ਆ, ਹਾਊਸ ਤੋਂ ਜਾਂ ਉਹ ਤੋਂ ਬਿਨਾਂ ਨਾ ਦਿੱਤੀ ਜਾਵੇ। ਜਿਹੜੀ ਹੁਣ ਵੀ ਆ, ਜਿਵੇਂ ਐਮਸੀ ਸਾਹਿਬ ਸਹਿਮਤ ਨੇ ਉੱਕਣਾ
ਕੰਪਲੇਂਟ ਪਾਈ ਉਹਦੀ।
ਜੀ ਉਹਦੇ
ਇਹਦਾ ਮਤਲਬ ਦੋ ਮਹੀਨੇ ਕਰਾਏਗਾ ਤਾਂ ਮੈਂ ਕੰਮ ਨਾ ਕਰਾਂਗਾ।
ਇਹਦਾ ਸਰਵੇ ਸ਼ਹਿਰ ਦੇ ਵਿੱਚ ਸ਼ਹਿਰ ਦੇ ਵਿੱਚ ਸਰਵੇ ਕਰਾ ਲਓ। ਇੰਨਾ ਬੁਰਾ ਹਾਲ ਹੈ, ਪੰਜ ਪੰਜ ਦਿਨ ਗੱਡੀਆਂ ਨਹੀਂ ਆਉਂਦੀਆਂ, ਉਹ ਬੰਦੇ ਕੋਲ ਗੱਡੀਆਂ ਨਹੀਂ ਹੈਗੀਆਂ, ਫੇਰ ਵੀ ਸਾਡੇ ਕਮੇਟੀ ਨਾਲ ਧੱਕਾ ਹੋ ਰਿਹਾ। ਕਮੇਟੀ ਉਹਨੂੰ ਗੱਡੀਆਂ ਦੇ ਰਹੀਆਂ ਨੇ, ਕੋਈ ਉਹਨੇ ਗੱਡੀ ਨਹੀਂ ਲੱਤੀ ਹੈਗੀ ਨਵੀਂ ਆਪਣੀ। ਦੱਸੋ ਕੀ ਹਾਲ ਹੈ ਕੂੜਿਆਂ ਦਾ? ਸੁੰਡ ਜਾਂਦੇ ਨੇ ਗਲੀਆਂ 'ਚ, ਡਬਲ ਪੈਸੇ ਜਾਂਦੇ ਨੇ ਗਲੀਆਂ 'ਚ।
ਡਬਲ ਪੈਸੇ ਲੈ ਕੇ ਦੁਕਾਨਾਂ ਵਾਲੇ ਵੀ ਹਾਲਾਤ ਨੇ।
ਅੱਗੇ ਨੰਬਰ ਦੇ ਦਿੰਦੇ ਨੇ, ਉਹ ਜਿਹੜਾ ਅੱਗੇ ਗੱਡੀ ਵਾਲੇ
ਉਹਨੂੰ ਪੇਮੈਂਟ ਪਹਿਲੀ ਤਰੀਕ ਨੂੰ ਹੋ ਜਾਂਦੀ ਹੈ ਜੀ।
ਕੀਤਾ ਜੀ, ਹੁਣ ਵੀ ਉਹਦੀ ਸਰਵੀਲੈਂਸ ਕਰ ਰਹੇ ਜਿਹੜੀ ਪਿੰਡਾਂ ਦੀ ਸ਼ਿਕਾਇਤ, ਉਹਦੇ ਬੇਸਡ ਆਪਾਂ ਅਸੀਂ ਨੋਟਿਸ ਜਾਰੀ ਕਰਤਾ ਉਹਨੂੰ ਵੀ ਸਾਡੀ ਜਿਹੜੀ ਹੈਗੀ ਸਰਵਿਸ ਦਓਗੇ ਤਾਂ ਜਿਹੜਾ ਅੱਗੇ
ਉਹਨੂੰ ਤਾਂ ਰਹਿਣ ਦੇ ਹੁਣ।
ਸਾਰਿਆਂ ਦੀ ਸ਼ਿਕਾਇਤ।
ਬਿਲਕੁਲ ਜਿਹੜੀ ਜਿਹੜੇ ਡੈਂਪ ਬਣੇ ਹੋਏ ਨੇ ਉਹਨਾਂ ਨੂੰ ਪੰਜ ਸੱਤ ਵਾਰ ਗਿਆ
ਇੱਕ ਮਿੰਟ ਪਹਿਲਾਂ ਸੁਣ।
ਸੱਚੀ ਹੈ।
ਜਿਹੜਾ
ਇੱਕ ਮਿੰਟ ਸੁਣ ਲਓ ਜੀ, ਪਹਿਲਾਂ ਪਹਿਲਾਂ ਕਾਲੀ ਲਓ ਜੀ, ਇੱਧਰ ਸੁਣੋ ਇੱਕ, ਪਹਿਲਾਂ ਮੇਰੀ ਤਾਂ ਸੁਣ ਲਓ, ਇਹਨਾਂ ਦੀ ਸੁਣ ਲਓ, ਜਿਹੜੇ ਤੁਹਾਡੇ ਸੁਝਾਅ ਨੇ ਇਹ ਵੀ ਦੱਸ ਦਿਓ।
ਮੇਰੀ ਗੱਲ ਸੁਣ। ਮੈਂ ਨਹੀਂ ਦੇਖੋ, ਸੁਝਾਅ ਤੁਹਾਨੂੰ ਦੱਸਦਾ, ਲੋਕ ਪਤਾ ਕੀ ਕਹਿੰਦੇ ਸਾਨੂੰ? ਕਹਿੰਦੇ ਕੂੜਾ ਤੁਹਾਡੇ ਘਰ ਮੂਹਰੇ ਸਿੱਟਦੀ ਹੈ ਯਾਰ।
ਨਹੀਂ, ਬਿਲਕੁਲ, ਚਲੋ ਅਸੀਂ ਉਹ ਤੁਹਾਨੂੰ ਪਹਿਲਾਂ ਕਹਿੰਦਾ ਸੀ, ਅਸੀਂ ਕੱਲ੍ਹ ਹੀ ਮੀਟਿੰਗ ਕਰੀ ਆ ਉਹਦੇ ਨਾਲ, ਸਟਰੋਂਗਲੀ ਕਰੀ ਆ।
ਉਹਨੂੰ ਕੋਈ ਅਸ- ਅਸਰ ਨਹੀਂ ਆਇਆ ਜੀ। ਉਹ ਕਹਿੰਦਾ ਜੋ ਮਰਜ਼ੀ ਕਰ ਲਵੇ, ਐਮਸੀ ਜੀ ਨੇ ਕੁਝ ਕਰਨਾ ਹੈ। ਉਹ ਸ਼ਰੇਆਮ ਕਹਿੰਦਾ ਇਹ ਗੱਲ ਨੂੰ, ਉਹ ਕਹਿੰਦਾ ਜੋ ਮਰਜ਼ੀ ਕਰ ਲਵੇ। ਜੇ ਇੱਕ ਬੰਦਾ ਐ ਬੋਲਦਾ ਤਾਂ ਉਹਦਾ ਢੰਗ ਦੇਖੋ ਕੀ ਹੈ।
ਦੇਖੋ, ਜੋ ਵੀ ਐਕਸ਼ਨ ਬਣਦਾ ਜੀ ਇਹਨਾਂ ਦੀ ਕਾਰਵਾਈ ਤੇ ਉਹ ਕਰੋ। ਜਿਹੜਾ ਵੀ ਐਕਸ਼ਨ ਬਣਦਾ ਜੀ, ਉਹ ਸਾਹਿਬ ਕੋਈ ਵੀ ਆ ਜਾਏ, ਉਹਦੇ ਤੇ ਐਕਸ਼ਨ ਕਰੋ। ਪਹਿਲਾਂ ਹਾਊਸ ਉਹ ਆ, ਪਹਿਲਾਂ ਹਾਊਸ ਪ੍ਰਮੁੱਖ ਆ, ਜੇ ਹਾਊਸ ਦੀ ਉਹ ਕਿਸੇ ਬੰਦੇ ਦੀ ਉਹ ਨਹੀਂ ਹੋਊਗੀ, ਫਿਰ ਆਪਾਂ ਨੂੰ ਕੀ ਫਾਇਦਾ? ਬਸ ਜੋ ਵੀ ਬਣਦਾ ਚੀਫ ਸਾਹਿਬ, ਇਹਨਾਂ ਦੀਆਂ ਪਹਿਲਾਂ ਤਾਂ ਉਹ ਸੁਣੋ, ਜਿਹਦੀ ਵੀ ਵਾਰਡ 'ਚ ਪ੍ਰੋਬਲਮ ਆ ਉਹਦਾ ਤੁਸੀਂ ਪਹਿਲ ਦੇ ਆਧਾਰ ਤੇ ਉਹ ਹੱਲ ਕਰੋ। ਬਾਕੀ
ਮਿਲਾਂਗੇ।
ਹਾਂਜੀ ਮੈਡਮ, ਤੁਹਾਡੀ ਕੀ ਸਮੱਸਿਆ ਹੈ?
ਸਮੱਸਿਆ ਇੱਕ ਤਾਂ ਵਾਰਡ ਦੇ ਵਿੱਚ ਪੰਜ ਪੰਜ ਦਿਨ ਕੂੜਾ ਨਹੀਂ ਚੱਕਿਆ ਜਾਂਦਾ, ਮਗਰ ਸਾਨੂੰ ਵਾਲੀਆ ਵੀਰ ਜੀ ਨੇ ਕਦੇ ਇਹ ਗੱਲ ਨਹੀਂ ਕਹੀ ਕਿ ਮੈਂ ਡਰਦਾ ਨਹੀਂ ਜਾਂ ਜੋ ਕੁਝ ਮਰਜ਼ੀ ਹੋ ਜਾਏ। ਉਹ ਹਮੇਸ਼ਾ ਹੀ ਹੱਲ ਕਰਦੇ ਨੇ, ਮਗਰ ਉਹਨਾਂ ਦਾ ਵੀ ਕੀ ਕਸੂਰ, ਅਸੀਂ ਉਹਨਾਂ ਨੂੰ ਬਾਰ-ਬਾਰ ਕਿਉਂ ਤੰਗ ਕਰੀ ਜਾਈਏ? ਜਦੋਂ ਉਹਨਾਂ ਨੇ ਸੀਵਰੇਜ ਮੈਨ ਲਾਏ ਹੋਏ ਨੇ ਚੱਕਣ ਲਈ, ਜਿਹੜੇ ਟੈਂਪੋ ਵਾਲੇ ਮੁੰਡੇ ਆਉਂਦੇ ਨੇ, ਮਗਰ ਉਹ ਕੂੜਾ ਚੱਕਦੇ ਨਹੀਂ ਹੈਗੇ। ਕੀ ਕਰਦੇ ਨੇ? ਅੱਜ ਚੱਕ ਕੇ ਪੰਜ ਦਿਨ ਆਉਂਦੇ ਨੇ, ਚਾਰ ਦਿਨ ਆਉਂਦੇ ਨਹੀਂ, ਕਦੇ ਕਿਸੇ ਦਾ ਫੋਨ, ਕਦੇ ਕਿਸੇ ਦਾ ਫੋਨ। ਮਗਰ ਵਾਲੀਆ ਵੀਰ ਜੀ ਸਾਨੂੰ ਸਾਨੂੰ ਕਦੇ ਕੁਝ ਗਲਤ ਨਹੀਂ ਬੋਲਿਆ। ਉਹਨਾਂ ਨੇ ਹਮੇਸ਼ਾ ਹੀ ਕਿਹਾ ਕਿ ਮੈਡਮ ਤੁਹਾਡਾ ਫੋਨ ਆਇਆ, ਸਾਡੇ ਮੈਡਮ ਨੇ ਕਿਹਾ ਉਹਨਾਂ ਗੱਲ ਕਰੋ। ਇੱਕ ਸੀਵਰੇਜ ਦੀ ਬਹੁਤ ਦਿੱਕਤ ਹੈ, ਸੀਵਰੇਜ ਮੈਨ ਤਿੰਨ ਨੇ, ਬਹੁਤ ਦਸ।
ਮਹੀਨੇ ਦਾ ਆਪਾਂ ਤੀਜੇ ਮਹੀਨੇ 'ਚ ਟੈਂਡਰ ਲਾਏ ਸੀਗੇ, ਤੀਜੇ ਮਹੀਨੇ 'ਚ ਟੈਂਡਰ ਲਾਏ, ਉਹਦੇ ਚੋਂ ਕੁਝ ਟੈਂਡਰ ਸੀਗੇ ਜਿਹੜੇ ਪਾਰਟਿਸਿਪੇਟ ਨਹੀਂ ਹੋਏ। ਮੈਂ ਇਹਨਾਂ ਨੂੰ ਕਹਿ ਕਹਿ ਕੇ ਹੰਭ ਗਿਆ, ਕਿਸੇ ਨੇ ਰੀਕਾਲ ਨਹੀਂ ਹੋਏ। ਇੱਥੇ ਕਹਿੰਦੇ ਪ੍ਰਧਾਨ ਸਾਈਨ ਨਹੀਂ ਕਰਦਾ। ਚੌਥੇ ਮਹੀਨੇ 'ਚ ਜਿਹੜੇ ਟੈਂਡਰ ਪੰਜਵੇਂ 'ਚ ਰੀਕਾਲ ਹੋਣੇ ਸੀ, ਉਹ ਜਾ ਕੇ ਅੱਠਵੇਂ ਮਹੀਨੇ 'ਚ ਰੀਕਾਲ ਹੁੰਦੇ ਆ। ਇੱਕ ਟੈਂਡਰ ਜਿਹੜਾ ਸੀਵਰਮੈਨਾਂ ਦਾ, ਉਹ ਆਪਾਂ ਇਹਨਾਂ ਨੂੰ ਕਿਹਾ ਸੀ ਵੀ ਟੈਂਡਰ ਲਾ ਦਿਓ ਤੇਤੀ ਪੰਦਰਾਂ ਪਤਾ ਨਹੀਂ ਵੀਹ ਬੰਦਿਆਂ ਦਾ, ਪਰ ਉਹ ਵੀ ਅਜੇ ਈਓ ਸਾਹਿਬ ਨੂੰ ਮੈਂ ਕਿਹਾ ਪਤਾ ਨਹੀਂ ਐਸਸੀ ਸਾਹਿਬ ਕੋਲੇ ਆ, ਉਹ ਇਹਦੇ ਕੋਲੇ ਆ, ਉਹ ਬੈਠੇ ਨਹੀਂ ਹੋਣ ਚਾਹੁੰਦਾ।
ਚਾਰ ਚਾਰ ਬਾਰਾਂ ਜਿਹਨੂੰ ਪੈਸੇ ਮਿਲਦੇ ਉਹਨਾਂ।
ਕਰੋ ਜੀ ਕਰੋ।
ਆਪਣਾ ਜਿਹੜੀ Khanna ਮੰਡੀ ਹੈ, ਉਹਦੇ ਨਾਲ ਆਪਣਾ ਕੀ ਲਿੰਕ ਹੈ ਜੀ?
ਕਿਹੜੀ ਮੰਡੀ ਦਾ ਜੀ?
Khanna ਮੰਡੀ ਮਾਰਕੀਟ ਕਮੇਟੀ।
ਮਾਰਕੀਟ ਕਮੇਟੀ ਨੇ ਆਪਣਾ ਕੋਈ ਲਿੰਕ ਨਹੀਂ ਜੀ।
ਕੋਈ ਲਿੰਕ ਨਹੀਂ ਹੈਗਾ। ਆਪਾਂ ਉੱਥੇ ਸਫਾਈ ਕਰਾਉਂਦੇ ਆ ਸੀਵਰੇਜ ਦੀ ਜਾਂ ਵਾਟਰ ਸਪਲਾਈ ਦਾ ਕੰਮ ਕਰਦੇ ਆ ਆਪਾਂ?
ਬਿਲਕੁਲ ਨਹੀਂ ਜੀ, ਆਪਾਂ ਕਰ
ਨਹੀਂ ਕਰਦੇ ਕੋਈ। ਆਪਾਂ ਹੋਰ ਉੱਥੇ ਕੋਈ ਸਫਾਈ ਜਾਂ ਕੂੜਾ ਫੂੜਾ ਕੋਈ ਚੱਕਦੇ ਆ?
ਨਹੀਂ, ਆਪਣਾ ਹੀ ਕੌਣ ਜਾਂਦਾ, ਆਪਣਾ ਤਾਂ ਏਰੀਆ ਨਹੀਂ ਜਾਂਦਾ।
ਨਹੀਂ ਚੱਕਦੇ। ਆਪਣਾ ਕੋਈ ਲਿੰਕ ਨਹੀਂ ਹੈਗਾ ਮਾਰਕੀਟ ਕਮੇਟੀ ਨਾਲ।
ਬਿਲਕੁਲ ਜੀ,
ਠੀਕ ਹੈ, ਇਸ ਗੱਲ ਸਹਿਮਤ ਹੋ ਤੁਸੀਂ?
ਹਾਂ ਬਿਲਕੁਲ।
ਫਿਰ ਆਪਾਂ ਪ੍ਰਾਪਰਟੀ ਟੈਕਸ ਕਿਉਂ ਮੰਗ ਰਹੇ ਆ ਉਹਨਾਂ ਕੋਲੋਂ?
ਇਹ
ਆੜ੍ਹਤੀਆਂ, ਇੱਕ ਮਿੰਟ, ਤੁਸੀਂ ਪਹਿਲਾਂ ਮੇਰੀ ਗੱਲ ਸੁਣੋ, ਦਿਓ ਜਵਾਬ, ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ।
ਹਾਂ ਹਾਂ
ਫਿਰ ਆਪਾਂ ਉਹਨਾਂ ਕੋਲੋਂ ਪ੍ਰਾਪਰਟੀ ਟੈਕਸ ਕਿਉਂ ਮੰਗ ਰਹੇ ਹਾਂ? ਉਹਨਾਂ ਨੇ ਨੋਟਿਸ ਕੱਢ ਰਹੇ ਹਾਂ, ਉਹ ਕਿਉਂ ਕੱਢ ਰਹੇ ਆ? ਕੂੜਾ ਅਸੀਂ ਨਹੀਂ ਚੱਕਦੇ, ਪਾਣੀ ਅਸੀਂ ਨਹੀਂ ਕਢਾਉਂਦੇ ਉਹਨਾਂ ਦਾ, ਸੀਵਰੇਜ ਦੀ ਸਫਾਈ ਅਸੀਂ ਨਹੀਂ ਕਰਦੇ, ਉਹਨਾਂ ਦਾ ਗੰਦ ਮੰਦ ਜੋ ਵੀ ਜਿੱਥੇ ਹੈਗਾ ਉਹ ਅਸੀਂ ਨਹੀਂ ਕਰਦੇ। ਜੇ ਉਹਨਾਂ ਦੀ ਟੈਂਕੀ ਖਰਾਬ ਹੋ ਗਈ, ਆਪਾਂ ਉਹ ਠੀਕ ਨਹੀਂ ਕਰਦੇ। ਫਿਰ ਆਪਾਂ ਪ੍ਰਾਪਰਟੀ ਟੈਕਸ ਦੇ ਕੀ ਹੱਕਦਾਰ ਆ? ਆਪਾਂ ਪ੍ਰਾਪਰਟੀ ਟੈਕਸ ਕਿਉਂ ਮੰਗਦੇ ਆ ਮਾਰਕੀਟ ਕਮੇਟੀ ਤੋਂ? ਇਹ ਮੰਡੀਕਰਨ ਬੋਰਡ ਦਾ ਅਦਾਰਾ, ਉਹ ਆਪੇ ਜੋ ਮਰਜ਼ੀ ਕਰੇ ਨਾ ਕਰੇ। ਤੁਸੀਂ ਸੀਟ ਤੇ ਬੈਠੇ ਹੋ, ਤੁਸੀਂ ਇਹਦੇ ਬਾਰੇ ਦੱਸੋ ਸਾਨੂੰ।
ਪਾਠਕ ਸਾਹਿਬ, ਬਹੁਤ ਵਧੀਆ ਗੱਲ ਆ ਤੁਸੀਂ ਇਹ ਜਿਹੜੀ ਕੀਤੀ ਆ, ਮੈਂ ਵੀ ਮੰਡੀ ਚੋਂ ਹੀ ਆਇਆ, ਪਰ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਅੱਜ ਯਾਦ ਆਇਆ?
ਜੀ। ਹਾਂ ਹਾਂ,
ਸਭ ਤੋਂ ਪਹਿਲਾਂ ਤੁਸੀਂ ਲਾਇਆ ਹੋਇਆ, ਤੁਸੀਂ ਇਸ ਹਾਊਸ ਦੇ ਮੈਂਬਰ ਸੀਗੇ ਜਦ ਪ੍ਰਾਪਰਟੀ ਟੈਕਸ ਲੱਗਿਆ ਸੀ।
ਪ੍ਰਾਪਰਟੀ ਟੈਕਸ ਦਾ ਨੋਟਿਸ ਹੁਣ ਹੀ ਆਏ ਨੇ, ਨੋਟਿਸ ਇੱਥੋਂ ਮਾਰ ਨੋਟਿਸ ਤੁਸੀਂ ਹੁਣੇ ਭੇਜੇ ਨੇ, ਅਸੀਂ ਨਹੀਂ ਭੇਜਿਆ ਕੋਈ ਨੋਟਿਸ ਅੱਜ ਤੱਕ।
ਬਿਲਕੁਲ ਬਿਲਕੁਲ, ਨੋਟਸ ਨੋਟਸ ਜਾਊਗਾ ਹੀ ਜਦ ਦੇਖੋ, ਬਿਲਕੁਲ ਨੋਟਸ ਜਾਊਗਾ, ਨੋਟਸ ਜਾਊਗਾ ਤੁਹਾਡੇ ਟਾਈਮ ਦਾ ਨੋਟ।
ਨੋਟਿਸ ਸੀਟ ਨੇ ਭੇਜੇ ਨੇ, ਅਸੀਂ ਕੋਈ ਨੋਟਿਸ ਨਹੀਂ ਭੇਜਿਆ ਅੱਜ ਤੱਕ।
ਬਿਲਕੁਲ ਹੀ ਤੁਸੀਂ ਸੀਟ ਦੇ ਸਾਈਨ ਦਿਖਾਓ,
ਬਿਲਕੁਲ।
ਹੈ।
ਦਿਖਾਓ ਸਿਆਣ ਜਿਹਨੇ ਨੋਟਿਸ ਭੇਜੇ ਆ।
ਨਹੀਂ ਨਹੀਂ, ਅਸੀਂ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਅਸੀਂ ਗੱਲ ਤੁਹਾਡੇ ਨਾਲ ਕਰਨੀ ਹੈ।
ਬਿਲਕੁਲ, ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਹੁਣ ਤੁਸੀਂ ਕਰ ਲਈ। ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ।
ਗੱਲ ਮੈਂ ਤੁਹਾਡੇ ਨਾਲ ਕਰ ਰਿਹਾ, ਤੁਸੀਂ ਉਹਦਾ ਜਵਾਬ ਦਿਓ, ਤੁਸੀਂ ਉਹਦਾ ਜਵਾਬ ਦਿਓ।
ਇਹ ਬਿਲਕੁਲ ਇਹ ਨਹੀਂ ਦੋ ਹਜ਼ਾਰ ਇਹ ਦੋ ਹਜ਼ਾਰ ਇੱਕੀ ਚ, ਇੱਕ ਮਿੰਟ, ਦੋ ਹਜ਼ਾਰ ਇੱਕੀ ਚ, ਦੋ ਹਜ਼ਾਰ ਇੱਕੀ ਚ, ਦੋ ਹਜ਼ਾਰ ਇੱਕੀ ਚ ਮੈਂਬਰ ਚੁਣੇ ਗਏ ਆ ਅਸੀਂ।
ਆਹ ਗੱਲ ਨੂੰ ਉਹ 'ਚ ਨਾ ਝਾੜੋ, ਗੱਲ ਦਾ ਜਵਾਬ ਦਿਓ ਵੀ ਆਪਾਂ ਪ੍ਰਾਪਰਟੀ ਟੈਕਸ ਮੰਗਣ ਦੇ ਹੱਕਦਾਰ ਹੈਗੇ ਆ ਜਾਂ ਨਹੀਂ ਹੈਗੇ।
ਦੋ ਹਜ਼ਾਰ ਇੱਕੀ ਚ, ਦੋ ਹਜ਼ਾਰ ਇੱਕੀ ਚ, ਦੋ ਹਜ਼ਾਰ ਇੱਕੀ ਚ ਇਹ ਇਹ ਜਿਹੜਾ ਪ੍ਰਾਪਰਟੀ ਟੈਕਸ ਆ ਸਾਤੋਂ ਬਣਨ ਤੋਂ ਪਹਿਲਾਂ ਦਾ ਚੱਲਦਾ, ਜਦ ਇਹ ਮੈਂਬਰ ਸੀ।
ਆਹ ਜਵਾਬ ਦਿਓ, ਪ੍ਰਾਪਰਟੀ ਟੈਕਸ ਦਾ ਜਵਾਬ ਦਿਓ। ਤੁਸੀਂ ਉਹਨਾਂ ਨੂੰ ਨੋਟਿਸ ਕੱਢਦੇ ਹੋ, ਤੁਸੀਂ ਪ੍ਰਧਾਨ ਦੀ ਸੀਟ ਤੇ ਬੈਠੇ ਹੋ, ਪ੍ਰਧਾਨ ਦੀ ਸੀਟ ਤੇ ਬੈਠੇ ਹੋ, ਤੁਹਾਡਾ ਹੱਕ ਬਣਦਾ।
ਇਹ ਜਵਾਬ ਦੇਣ, ਇਹ ਜਵਾਬ ਦੇਣ ਵੀ ਜਦ ਇਹਨਾਂ ਨੇ ਮੁੱਦਾ ਕਿਉਂ ਨਹੀਂ ਚੱਕਿਆ?
ਤੁਸੀਂ ਕੌਣ ਹੋ? ਮਤਲਬ ਕਿ ਮਿਊਨਿਸਪਲ ਕਮੇਟੀ ਕੌਣ ਹੈ ਉਹਨਾਂ ਨੂੰ ਨੋਟਿਸ ਭੇਜਣ ਦੀ?
ਇਹ ਮੁੱਦਾ ਇਹਨਾਂ ਨੇ ਜਦ ਕਿਉਂ ਨਹੀਂ ਚੱਕਿਆ? ਅੱਜ ਇਹ ਚੱਕਦੇ ਆ।
ਇਹਦਾ ਜਵਾਬ ਲਓ ਇੱਥੇ, ਹਾਊਸ ਨੂੰ ਜਵਾਬ ਦਿਓ, ਹਾਊਸ ਨੂੰ ਜਵਾਬ ਦਿਓ।
ਸਾਡੇ ਤੋਂ ਤਾਂ ਪਹਿਲਾਂ ਦਾ ਜਿਹੜੀ ਚੀਜ਼ ਸਾਤੋਂ ਪਹਿਲਾਂ ਸਰਕਾਰ ਨੇ ਲਾਤੀ, ਉਹਨੂੰ ਅਸੀਂ ਉਹ ਨਹੀਂ ਕਰ ਸਕਦੇ। ਤੁਸੀਂ ਸਰਕਾਰ ਦੇ, ਤੁਸੀਂ ਸਰਕਾਰ ਦੇ ਮੰਤਰੀ ਨੇ ਤੁਹਾਡੇ ਇੱਥੋਂ ਦੇ, ਸਾਡੇ ਵੀ ਮੰਤਰੀ ਨੇ।
ਇਹ ਨਹੀਂ ਗੱਲ ਹੈ, ਸਰਕਾਰ ਨਹੀਂ ਭੇਜ ਰਹੀ ਨੋਟਿਸ, ਮਿਊਨਿਸਪਲ ਕਮੇਟੀ ਭੇਜ ਰਹੀ ਹੈ, ਮਿਊਨਿਸਪਲ ਕਮੇਟੀ ਭੇਜ ਰਹੀ ਹੈ ਨੋਟਿਸ।
ਤੁਸੀਂ ਸਹਿਮਤ ਹਾਊਸ ਚ? ਹਾਊਸ ਚ ਤੁਸੀਂ ਜੋ ਪ੍ਰਵਾਨਗੀ ਦਓਗੇ, ਸਾਰਾ ਹਾਊਸ ਪ੍ਰਵਾਨ ਕਰੋ, ਮੈਂ ਨਾਲ ਆ, ਮੈਂ ਨਾਲ ਆ।
ਹਾਂਜੀ,
ਚੈੱਕ ਤਾਂ
ਹਾਊਸ ਚ ਜੋ ਪ੍ਰਵਾਨ ਕਰੂ।
ਸਾਨੂੰ ਆੜ੍ਹਤੀਏ ਪੁੱਛਦੇ ਨੇ, ਚੈੱਕ ਤੁਸੀਂ ਕਰਨਾ,
ਚੈੱਕ ਤਾਂ ਤੁਸੀਂ ਕਰਨਾ ਨਾ, ਇਸ ਟਾਈਮ ਤਾਂ ਤੁਸੀਂ ਉਹ ਸੀਟ ਤੇ, ਇਸ ਟਾਈਮ ਤੁਸੀਂ ਸੀਟ
ਨਹੀਂ, ਬਿਲਕੁਲ ਬਿਲਕੁਲ ਮੈਂ ਚੈੱਕ ਕਰਨਾ।
ਚੈੱਕ ਪ੍ਰਧਾਨ ਜੀ ਤੁਸੀਂ ਸੀਟ ਤੇ ਕਰਨਾ, ਅਸੀਂ ਨਹੀਂ ਕਰਨਾ।
ਇੱਕ ਮਿੰਟ, ਇੱਕ ਮਿੰਟ, ਮੈਂ ਚੈੱਕ ਕਰਨਾ।
ਹਾਂਜੀ ਹਾਂ,
ਤੁਸੀਂ ਦੱਸੋ, ਸਾਰਾ ਹਾਊਸ ਸਹਿਮਤ ਆ? ਜੋ ਕੁਝ ਕਰਨਾ ਮੈਂ ਕਰਨ ਨੂੰ ਤਿਆਰ ਹਾਂ। ਕਰੋ
ਨਹੀਂ, ਇਹ ਨਹੀਂ,
ਕੀ ਬਿਲਕੁਲ ਨੋਟਿਸ ਬੰਦ
ਕਰੋ ਕਰੋ, ਜੋ ਕੁਝ ਕਰਨਾ ਮੈਂ ਕਰਨ ਨੂੰ ਤਿਆਰ ਹਾਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਇਹਦਾ ਮਤਲਬ ਫਿਰ ਤੁਸੀਂ ਆਪ ਭੇਜ ਰਹੇ ਸੀ, ਹਾਊਸ ਤਾਂ ਤਿਆਰ ਆ।
ਨਹੀਂ, ਹਾਊਸ ਕਿਉਂ ਤੇ ਓਪੀ ਜੀ ਮਿਸਗਾਈਡ ਨਾ ਕਰੋ, ਮਿਸਗਾਈਡ ਨਾ ਕਰੋ।
ਜਦੋਂ ਹਾਊਸ ਦੇ ਜਦੋਂ ਆਪਾਂ ਕੰਮ ਨਹੀਂ ਕਰਾ ਰਹੇ, ਕਿਉਂ ਤੁਸੀਂ ਵੀ ਕਹਿ ਰਹੇ ਹੋ ਮਿਸਗਾਈਡ? ਕੀ ਕਰ ਰਹੇ ਹਾਂ ਮੈਂ?
ਆਪਣੇ ਤੋਂ ਪਹਿਲਾਂ ਦਾ ਟੈਕਸ ਚੱਲਦਾ, ਆਪਣੇ ਤੋਂ ਪਹਿਲਾਂ ਦਾ, ਆਪਣੇ
ਕੀ ਮਿਸਗਾਈਡ ਕਰ ਰਿਹਾ? ਮੈਨੂੰ ਆਏ ਦੱਸੋ ਕੀ
ਬਿਲਕੁਲ ਨਹੀਂ।
ਤੋਂ ਪਹਿਲਾਂ ਦਾ ਟੈਕਸ ਆ।
ਤੁਸੀਂ ਚਾਰ ਸਾਲ ਦੇ
ਆਹ ਹੁਣ ਨੋਟਿਸ ਭੇਜਦੇ ਆ,
ਉਦੋਂ ਤੁਸੀਂ ਸੁੱਤੇ ਪਏ ਸੀਗੇ ਉਦਣ।
ਤੁਸੀਂ ਬੈਠੇ ਹੋ, ਚਾਰ ਸਾਲ ਦੇ ਤੁਸੀਂ ਸੀਟ ਤੇ ਬੈਠੇ ਹੋ, ਫਿਰ ਹੁਣ ਕਾਹਦੇ ਮਿਸਗਾਈਡ?
ਬਿਲਕੁਲ ਬੈਠਾ, ਬਿਲਕੁਲ ਬੈਠਾ।
ਮਿਸਗਾਈਡ ਕੀ ਕੀਤਾ?
ਨਹੀਂ, ਦੋ ਹਜ਼ਾਰ ਇੱਕੀ ਤੋਂ ਪਹਿਲਾਂ ਦਾ ਟੈਕਸ ਆ।
ਨਹੀਂ ਨਹੀਂ, ਮਿਸਗਾਈਡ ਪਹਿਲਾਂ ਪਹਿਲਾਂ ਗੱਲ ਸਹੀ, ਪਹਿਲਾਂ ਗੱਲ ਕਲੀਅਰ ਕਰੋ।
ਬਿਲਕੁਲ ਗਲਤ ਗੱਲ ਆ। ਤੁਸੀਂ
ਮਿਸਗਾਈਡ ਕੀ ਹੋਇਆ?
ਸਾਡਾ ਹੱਕ ਨਹੀਂ ਬਣਦਾ,
ਕੀ ਕਰਦੇ ਹੋ?
ਮਿਸਗਾਈਡ ਕੀ ਹੋਇਆ?
ਸਾਡਾ ਹੱਕ ਨਹੀਂ ਬਣਦਾ ਹੈਗਾ।
ਪਹਿਲਾਂ ਗੱਲ ਕਲੀਅਰ ਕਰੋ, ਮਿਸਗਾਈਡ ਕੀ ਹੋਇਆ?
ਅਸੀਂ ਕਰਨ
ਬਿਲਕੁਲ ਜਵਾਬ ਇਹ ਦੇ ਰਹੇ ਆ, ਜਵਾਬ
ਸਵਾਲ ਆ, ਉਹਦਾ ਜਵਾਬ ਦਿਓ। ਕੀ ਜਵਾਬ ਦੇ ਰਹੇ ਹੋ?
ਮੰਡੀ ਕਰਨ ਬੋਰਡ ਦਾ ਅਦਾਰਾ, ਉਹ
ਦੇ ਰਹੇ ਆ ਵੀ ਦੋ ਦੋ ਹਜ਼ਾਰ, ਇੱਧਰ ਸੁਣੋ,
ਨਹੀਂ ਨਹੀਂ, ਹਾਂ
ਮੰਡੀ ਕਰਨ ਬੋਰਡ ਦਾ ਅਦਾਰਾ, ਤੁਸੀਂ ਟੈਕਸ ਨਹੀਂ
ਦੋ ਹਜ਼ਾਰ ਇੱਕੀ ਚ ਤੁਸੀਂ ਵੀ ਮੈਂਬਰ ਬਣੇ ਹੋ,
ਹਾਂ,
ਲੈ ਸਕਦੇ।
ਮੈਂ ਵੀ ਬਣਿਆ,
ਮੈਂ ਪ੍ਰਧਾਨ ਨਹੀਂ ਬਣਿਆ,
ਪ੍ਰਾਪਰਟੀ ਟੈਕਸ ਤੁਹਾਡਾ ਕੋਈ
ਮੈਂ ਬਿਲਕੁਲ
ਤੁਸੀਂ ਬਣੇ ਹੋ ਪ੍ਰਧਾਨ ਨਾ, ਇਹ
ਹੱਕ ਨਹੀਂ ਹੈ ਉਹਦਾ।
ਨਹੀਂ
ਉਹਨਾਂ ਨੂੰ
ਪ੍ਰਧਾਨ ਬਣੇ ਨੇ ਨਾ
ਨਹੀਂ
ਨੋਟਿਸ ਭੇਜ ਰਹੇ ਹੋ ਤੁਸੀਂ,
ਉਹ ਤੁਸੀਂ ਬਣੇ ਹੋ ਤਾਂ ਦੋਨੇ ਹੀ।
ਨਹੀਂ ਨਹੀਂ ਫੇਰ ਗੱਲਾਂ।
ਕਿਉਂ ਨੋਟਿਸ ਭੇਜੇ ਨੇ ਉਹ? ਇਹਦਾ ਜਵਾਬ ਦਿਓ, ਜਵਾਬ ਦਿਓ।
ਹਾਂ,
ਹਾਂ, ਮੈਂ ਕਹਿੰਦਾ ਪਾਸ ਕਰੋ, ਆਓ ਕੀ ਕਰਨਾ।
ਨਹੀਂ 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 ਨਹੀਂ, ਪਾਸ ਤਾਂ ਹੋ ਜਾਊਗਾ।
ਕਰੋ।
ਹਾਂ,
ਕਹਾਣੀ ਜਿਹੜੀ ਆਹ ਵੀ ਜਿਹੜਾ ਮਿਸਗਾਈਡ ਵਾਲਾ ਸਰਕਾਰ ਨੇ ਕੀਤਾ, ਤੁਸੀਂ ਉਸ ਤੇ ਆਓ ਗੱਲ ਤੇ, ਤੁਸੀਂ ਉਸ ਗੱਲ ਤੇ ਆਓ।
ਉਹ ਤੁਸੀਂ ਦੇਖੋ ਸਰਾਸਰ ਗਲਤ ਗੱਲ ਕਰ ਰਹੇ ਨੇ। ਦੋ ਹਜ਼ਾਰ ਇੱਕੀ ਚ ਨਗਰ ਕੌਂਸਲ ਬਣੀ ਆ, ਮੈਨੂੰ ਦੱਸ ਦੇਣ ਵੀ ਜਾਂ ਤਾਂ ਮੇਰੀ ਪ੍ਰਧਾਨਗੀ ਹੇਠ ਟੈਕਸ ਲੱਗਿਆ ਹੋਵੇ, ਫਿਰ ਜ਼ਿੰਮੇਵਾਰ ਆ ਮੈਂ।
ਆਹ ਜਿਹੜਾ
ਦੋ ਤੁਸੀਂ ਪਾਠਕ ਸਾਹਿਬ ਮੈਂਬਰ ਸੀ ਉਸ ਟਾਈਮ ਜਿਸ ਟਾਈਮ ਪ੍ਰਾਪਰਟੀ ਟੈਕਸ ਲੱਗਿਆ, ਤੁਹਾਨੂੰ ਯਾਦ ਨਹੀਂ ਯਾਦ ਆਈ?
ਪ੍ਰਧਾਨ ਜੀ, ਇੱਕ ਮਿੰਟ, ਤੁਹਾਨੂੰ ਆੜ੍ਹਤੀ ਨੇ ਤੁਹਾਨੂੰ ਵੀ ਫੋਨ ਕਰਕੇ ਕਿਹਾ ਹੋਊਗਾ ਵੀ ਤੁਸੀਂ ਨੋਟਿਸ ਨਹੀਂ ਹੋਗੇ।
ਤੁਸੀਂ ਯਾਦ ਨਹੀਂ ਯਾਦ ਆਈ? ਅੱਜ ਤੁਹਾਨੂੰ ਰਾਜਨੀਤੀ ਕਰਨ ਲਈ ਯਾਦ ਆ ਗਈ।
ਜਦ ਸਾਨੂੰ ਕਿਹਾ, ਮੈਨੂੰ ਕਿਹਾ ਘੇਰ ਕੇ ਉਹਨਾਂ ਨੇ ਵੀ ਸਾਨੂੰ ਤੁਸੀਂ ਸਾਡੇ ਕੋਲ ਕੌਣ ਹੋ ਪ੍ਰਾਪਰਟੀ ਟੈਕਸ ਮੰਗਣ ਵਾਲੇ?
ਤੁਸੀਂ ਮੈਂ ਮੈਂ ਕਰਨ ਨੂੰ ਤਿਆਰ ਆ, ਜੋ ਕੁਝ ਤੁਸੀਂ ਮਤਾ ਲਿਆਵੇ ਹਾਊਸ, ਮੈਂ ਸਹਿਮਤ ਆ। ਜੇ ਪ੍ਰਾਪਰਟੀ ਟੈਕਸ
ਪ੍ਰਾਪਰਟੀ ਟੈਕਸ ਤੁਸੀਂ ਮੰਗਦੇ ਹੋ,
ਲਿਆਓ, ਚਲੋ ਇੱਕ ਮਿੰਟ ਜੀ, ਉਹਦੇ ਜਦ ਆਪਾਂ ਉਹਨਾਂ ਦਾ ਕੋਈ ਕੰਮੇ ਨਹੀਂ ਦੇ ਰਹੇ, ਆਪਾਂ
ਨਹੀਂ ਲਾਉਣਾ ਤਾਂ ਮੈਂ ਸਹਿਮਤ ਆ।
ਫਿਰ ਆਪਾਂ ਚੀਜ਼ ਉਹਨਾਂ ਕੋਲ ਲੈਣੀ ਹੈ, ਫਿਰ ਤੁਸੀਂ ਨੋਟਿਸ ਕਿਉਂ ਜਾ?
ਉਹਨਾਂ ਨੂੰ ਕੋਈ ਸਰਵਿਸ ਨਹੀਂ ਦੇ ਰਹੇ, ਅਸੀਂ ਸੌ ਫੀਸਦੀ ਸਹਿਮਤ ਆ, ਉਹਨਾਂ ਨੂੰ ਟੈਕਸ ਨਹੀਂ ਲੱਗਣਾ ਚਾਹੀਦਾ।
ਤੁਸੀਂ ਪੁੱਛੋ ਆਪਣੇ ਸਟਾਫ ਨੂੰ, ਪੁੱਛੋ ਅਫਸਰਾਂ ਨੂੰ, ਪੁੱਛੋ ਮੁਲਾਜ਼ਮ ਨੂੰ ਪੁੱਛੋ, ਤੁਸੀਂ ਕਿਉਂ ਭੇਜਦੇ ਹੋ ਨੋਟਿਸ?
ਅਸੀਂ ਸਹਿਮਤ ਆ, ਟੈਕਸ ਨਹੀਂ ਲੱਗਣਾ ਚਾਹੀਦਾ।
ਤੁਹਾਡਾ ਕੋਈ ਹੱਕ ਨਹੀਂ ਨੋਟਿਸ ਭੇਜਣ ਦਾ ਮੰਡੀ ਕਰਨ ਬੋਰਡ ਨੂੰ। ਉਹ ਮੰਡੀ ਕਰਨ ਬੋਰਡ ਦਾ ਅਦਾਰਾ ਉਹ, ਅਸੀਂ ਇਹਦਾ ਬਿਲਕੁਲ ਸਹਿਮਤ ਨਹੀਂ ਹੈਗੇ।
ਲਾ ਦਿਓ ਹੁਣ ਦੁਬਾਰਾ ਸਾਰਿਆਂ ਨੂੰ ਚੁੱਪ ਕਰ ਦਿਓ, ਟੈਂਡਰ ਲਾ ਦਿਓ ਹੁਣ,
ਕੀ ਕਰਦੇ ਆ?
ਸਾਨੂੰ ਆੜ੍ਹਤੀਏ ਤੰਗ ਕਰਦੇ ਨੇ,
ਟੈਂਡਰ ਲਾ ਦਿਓ, ਟੈਂਡਰ ਐਤਕੀ ਟੈਂਡਰ ਲਾ ਦਿਓ, ਸਾਰੇ ਕੁਝ ਕਰ ਦਿਓ ਐਮਸੀ।
ਇੱਕ ਨਾ ਬੇਨਤੀ ਹੈ।
ਯਾਰ, ਬਾਕੀ ਤਾਂ ਗੱਲਾਂ ਛੱਡੋ, ਜਿਹੜੀਆਂ ਟਾਈਲਾਂ ਨਾਲ
ਟੈਂਡਰ ਲਾਓ, ਕੰਮ ਕਰੋ ਲੋਕਾਂ
ਇੱਕ ਮਿੰਟ, ਇੱਕ ਮਿੰਟ ਸੁਖਮਨ ਜੀ, ਇੱਕ ਗੱਲ ਕਰ ਲਓ, ਉਹਦੇ ਬਾਅਦ ਜੋ ਮਰਜ਼ੀ ਕਰ ਲਓ।
ਅਸੀਂ ਤਾਂ ਕਹਿੰਦੇ ਕੰਮ ਕਰੋ।
ਇੱਕ ਮਿੰਟ ਪਲੀਜ਼, ਇੱਕ ਮਿੰਟ, ਇੱਕ ਗੱਲ ਸੁਣ ਲਿਓ ਜੀ, ਕੋਈ ਮੇਰੀ ਨਿੱਜੀ ਗੱਲ ਨਹੀਂ।
ਯਾਰ, ਟਾਈਲਾਂ ਪੁੱਛਣ ਦੀ
ਆਪਣੀ ਜਿਹੜੀ ਟਰਮ ਆ, ਉਹਦੇ ਤਕਰੀਬਨ ਪੌਣੇ ਪੰਜ ਸਾਲ ਹੋ ਚੁੱਕੇ ਨੇ। ਮੇਰੇ ਖਿਆਲ ਸ਼ਾਇਦ ਲਾਸਟ ਮੀਟਿੰਗ ਹੋਊਗੀ, ਵੱਧ ਤੋਂ ਵੱਧ ਇੱਕ ਅੱਧੀ ਮੀਟਿੰਗ ਕੋਈ ਹੋਰ ਆ ਜੀ।
ਹੁਣ
ਸੋ ਦੁਬਾਰਾ ਅਬਲਾ ਮੈਨੂੰ ਲੱਗਦਾ ਨਹੀਂ ਆਉਣੀ ਹੈ।
ਚੌਥੇ ਮਹੀਨੇ ਦਾ ਹੁਣ ਹੋਈ ਹੈ, ਹੁਣ ਕੀ ਆਉਣੀ ਹੈ?
ਇਹ ਜਿਹੜੀ ਵੀ ਅੱਜ ਇੱਕ ਮਿੰਟ ਬਣ ਸਾਹਿਬ, ਇੱਕ ਮਿੰਟ ਬਣ ਸਾਹਿਬ ਸੁਣੋ।
ਚਾਰ ਮਹੀਨੇ ਰਹਿ ਗਏ।
ਸ਼ਹਿਰ ਦੇ ਵਿੱਚ ਸਭ ਤੋਂ ਮੇਜਰ ਪ੍ਰੋਬਲਮ ਆ ਟ੍ਰੈਫਿਕ। ਆਪਾਂ ਸਾਰੇ ਕੌਂਸਲਰ ਆ, ਸਾਰਾ ਹਾਊਸ ਉਰੇ ਬੈਠਾ, ਸੋ ਸ਼ਹਿਰ ਲਈ ਕੋਈ ਨਾ ਕੋਈ ਇੱਕ ਕੰਮ ਤਾਂ ਕਰ ਲਈਏ ਵੀ ਆਪਣੀ ਟਰਮ ਨੂੰ ਵਧੀਆ ਟਰਮ ਦੇ ਮੁਤਾਬਕ ਲੋਕ ਯਾਦ ਰੱਖਣ। ਸੋ ਮੇਰੇ ਵੱਲੋਂ ਬੇਨਤੀ ਹੈ ਵੀ ਜਿਹੜੀ ਆਪਣੀ ਆਹ ਪਾਣੀ ਵਾਲੀ ਟੈਂਕੀ ਹੈ, ਇਹਦੇ ਤੋੜਨ ਦੇ ਵੀ ਤੁਹਾਡੇ ਕੋਲ ਬਹੁਤ ਪੁਰਾਣੇ ਆਰਡਰ ਨੇ, ਤੁਹਾਡੇ ਤੋਂ ਪਹਿਲਾਂ ਦੇ ਆਏ ਹੋਏ ਨੇ। ਜੇ ਉਹਨੂੰ ਉੱਥੋਂ ਤੋੜ ਕੇ ਉੱਥੇ ਮਲਟੀ ਸਟੋਰੀ ਪਾਰਕਿੰਗ ਬਣਾ ਦਿੱਤੀ ਜਾਵੇ ਤਾਂ ਸ਼ਹਿਰ ਦੇ ਵਿੱਚ ਐਟਲੀਸਟ ਗੱਡੀਆਂ ਦਾ ਜਿਹੜਾ ਟ੍ਰੈਫਿਕ ਜਾਮ ਹੁੰਦਾ, ਉਹ ਕੰਟਰੋਲ ਹੋ ਜਾਊਗਾ। ਸੋ ਬੇਨਤੀ ਹੈ ਵੀ ਇਹ ਤੇ ਜ਼ਰੂਰ ਕੰਮ ਕਰਿਓ।
ਇੱਕ ਜਿਹੜੀ ਆ ਪਹਿਲਾਂ ਸਾਡੀ ਭੈਣ ਨੇ ਗੱਲ ਕਹੀ ਆ।
ਇੱਕ ਮਿੰਟ, ਇਹ ਆਪਣੇ ਜਿਹੜਾ ਚਾਵਲਾ ਮਾਰਕੀਟ ਆ?
ਚਾਵਲਾ ਮਾਰਕੀਟ।
ਇੱਕ ਮਿੰਟ ਐਮਸੀ, ਇੱਕ ਮਿੰਟ, ਇੱਕ ਮਿੰਟ, ਐਮਸੀ ਸਾਹਿਬ ਬੈਠੇ ਨੇ, ਇੱਕ ਮਿੰਟ।
ਪੜ੍ਹ ਲਓ ਦੋ ਮਿੰਟ ਜੀ, ਸੀਰੀਅਸਲੀ ਗੱਲ।
ਤੁਸੀਂ ਭੈਣ ਜੀ, ਤੁਹਾਨੂੰ ਗੱਲ ਆ, ਤੁਹਾਡੇ ਉੱਥੇ ਵਾਰਡ 'ਚ ਕੰਪਲੈਕਸ ਜਿਵੇਂ ਸਾਰਾ ਇਹ ਕਹਿੰਦੇ ਆ ਵੀ ਟ੍ਰੈਫਿਕ ਲਈ ਜੋ ਸਮੱਸਿਆ, ਜੇ ਉੱਥੇ ਪਾਰਕਿੰਗ ਦਾ ਐਸਟੀਮੇਟ ਬਣ ਜਾਵੇ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ? ਤੁਹਾਡੇ ਨਾਲ ਗੱਲ ਕਰ ਬਈ ਉਹਦਾ ਆਪਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਗਈ?
ਆਪਣੀ ਸਿਟੀ ਲਈ ਵਧੀਆ ਜਿਹੜੀ ਆਪਾਂ ਦੇ ਦਈਏ। ਮੇਰੀ ਸਾਰੇ ਹਾਊਸ ਨੂੰ ਬੇਨਤੀ ਆ ਵੀ ਇਹ ਐਸਟੀਮੇਟ ਪ੍ਰਧਾਨ ਜੀ ਚਾਹੇ ਇਹਨਾਂ ਨੂੰ ਰਾਤ ਲੱਗੇ ਚਾਹੇ ਦਿਨ ਲੱਗੇ, ਇਹ ਮੀਟਿੰਗ ਦੇ ਏਜੰਡੇ 'ਚ ਕਰਵਾ ਦਿਓ ਇੱਥੇ।
ਮੇਰੀ ਮੈਂ
ਇਹਦੇ ਨਾਲ ਇਹਦੇ ਨਾਲ ਸ਼ਹਿਰ ਦੀ ਦਿੱਖ ਵਧੀਆ ਬਣ ਜੂ।
ਬਿਲਕੁਲ ਇਹ ਬੇਨਤੀ।
ਬਿਲਕੁਲ, ਮੈਂ ਇੱਕ ਮਿੰਟ।
ਪਾਰਕ ਬਣਾਉਣ ਦੇ ਨਾਲ ਨਾਲ ਉੱਥੋਂ ਮੀਟ ਮਾਰਕੀਟ ਜਿਹੜੀ ਆ, ਉਹ ਸ਼ਿਫਟ ਕੀਤੀ ਜਾਵੇ।
ਉਹ ਗੰਦਗੀ ਗੰਦਗੀ ਖਤਮ।
ਬਿਲਕੁਲ ਜੀ, ਉਹ ਉਹ ਸ਼ਿਫਟ ਨਾ ਹੋਵੇ ਆਪਾਂ।
ਨਹੀਂ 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 ਪੌਪੀ ਜੀ, ਉਹ ਉਹ ਬਹੁਤ ਬੜਾ ਉਹ ਆ, ਬਿਲਕੁਲ ਨਹੀਂ, ਉਹ ਫਿਰ ਤੋਂ ਪਾਰਕ ਬਣੀ ਨਾ ਬਣੀ, ਉਹ ਜੀ ਉਹ ਆ।
ਸੁਣ ਤਾਂ ਲਿਓ, ਗੱਲ ਤਾਂ ਸੁਣ ਲਓ।
ਜੇ ਆਪਾਂ ਪਹਿਲਾਂ ਉੱਥੋਂ ਚੱਕਣਾ ਹੀ ਨਹੀਂ ਮੀਟ ਮਾਰਕੀਟ।
ਬਾਈ ਜੀ, ਆਹ ਮੀਟਿੰਗ ਆ ਜਿਹੜੀ, ਇਹ ਲਾਸਟ ਮੀਟਿੰਗ ਆ। ਤੁਸੀਂ ਆਪਣਾ ਉਹ ਐਸਟੀਮੇਟ ਤਾਂ ਬਣਾ ਲਓ, ਤਾਂ ਕਿਹੜਾ ਟੈਂਡਰ ਲੱਗ ਗਿਆ।
ਲੈ ਕੇ ਭੇਜਿਆ ਹੋਇਆ ਸੈਨੀਟੇਸ਼ਨ ਡਿਪਾਰਟਮੈਂਟ ਨੇ ਕੰਮ ਕਰਨਾ, ਉਹਨਾਂ ਨੇ ਸਰਵੇ ਕਰ ਰਹੇ ਨੇ, ਅਸੀਂ ਪਹਿਲਾਂ ਹੀ ਲੈ ਕੇ ਭੇਜ ਚੁੱਕੇ ਹਾਂ।
ਪ੍ਰਧਾਨ ਜੀ, ਹੋਰ ਗੱਲ ਹੈ।
ਇਹ ਕਹਿੰਦੇ, ਇੱਕ ਮਿੰਟ, ਇੱਕ ਮਿੰਟ ਪਾਠਕ ਸਾਹਿਬ, ਉਹ ਕਹਿੰਦੇ ਐਸਟੀਮੇਟ ਬਣਾਇਆ ਹੋਇਆ, ਕੋਈ ਸੰਘਾੜੇ ਵਾਲੇ ਟੋਪੇ ਦਾ ਕੇਸ ਚੱਲਦਾ, ਉਹ ਕੇਸ ਆਪਣੇ ਵੱਲੋਂ। ਮੈਂ ਕਦੇ ਵੀ ਪੰਜ ਸਾਲ ਹੋ ਗਏ, ਮੈਂ ਕਦੇ ਵੀ ਕੋਈ ਇਹੋ ਜਿਹੀ ਗੱਲ ਕੀਤੀ ਨਹੀਂ ਵੀ ਜਿਹਦੇ ਨਾਲ ਸ਼ਹਿਰ ਤੇ ਰੁਕਾਵਟ ਬਣੇ, ਪਰ ਜਿਹੜਾ ਵੀ ਤੁਸੀਂ ਸੁਝਾਅ ਦਿੰਦੇ ਹੋ, ਆਪਾਂ ਸਹਿਮਤ।
ਉਹ ਯਾਰ, ਤੁਸੀਂ ਟੈਂਡਰ ਲਾਓ ਖੁੱਲ ਕੇ।
ਇੱਕ ਮਿੰਟ ਪ੍ਰਧਾਨ ਜੀ, ਦੇਖੋ ਗੱਲ ਇਹ ਆ।
ਕਿਉਂ ਜੀ ਉਹ ਸਾਹਿਬ, ਟੈਂਡਰ ਲਾਓ ਖੁੱਲ ਕੇ ਜੀ, ਸਾਰੇ ਜਿਹੜੇ ਖੁਸ਼ ਹੋ ਜਾਣ।
ਇੱਕ ਮਿੰਟ। ਆਪਾਂ
ਇਹ ਸਰਬ ਸਾਹਿਬ, ਪਹਿਲਾਂ ਇੱਕ ਮਿੰਟ, ਪਤਾ ਬੋਲੋ ਜੀ।
ਆਪਣੇ ਨਾ ਨੌ ਨੰਬਰ ਛੱਡ ਕੇ ਨੌ ਨੰਬਰ।
ਉਹ ਨੌ ਨੰਬਰ ਛੱਡ ਕੇ ਕਰਾਵਾਂਗੇ, ਉਹਦਾ ਮੈਂ ਪਹਿਲਾਂ ਹੀ ਟੈਂਡਰ ਕੀਤਾ ਹੋਇਆ।
ਪਹਿਲਾਂ ਗੱਲਾਂ
ਨੌ ਨੰਬਰ ਛੱਡ
ਨੌ ਨੰਬਰ ਛੱਡ ਕੇ ਸਰਬਸੰਮਤੀ ਨਾਲ ਮਤਾ ਪਾਸ ਆ। ਹਾਂਜੀ।
ਪਹਿਲਾਂ ਬਾਹਰ ਦੇਖੋ, ਗੱਲ ਸੁਣੋ, ਜਿਹੜੀ ਸਾਡੀ ਭੈਣ ਹੈ ਰੂਬੀ ਭਾਟੀਆ ਨੇ ਉਹ ਕੁੱਤੇ ਵਾਲਾ ਲੈ ਕੇ ਆਈ ਹੈ ਨਾ ਚੱਕ ਕੇ, ਦੇਖੋ ਉਹਦੇ ਤੇ ਗੌਰ ਕਰੋ ਪੂਰੀ। ਅਵਾਰਾ ਕੁੱਤਿਆਂ ਦਾ ਬਹੁਤ ਮਾੜਾ ਹਾਲ ਆ, ਸਾਰੇ ਵਾਰਡ 'ਚ ਬਹੁਤ ਬੁਰਾ ਹਾਲ ਹੈ। ਇਹਦੇ ਉੱਪਰ ਅਮਲ ਕਰਨਾ ਬੜਾ ਜ਼ਰੂਰੀ ਹੈ। ਸਾਡੇ ਕੋਲੋਂ ਜੋ ਤੁਸੀਂ ਚਾਹੁੰਦੇ ਹੋ ਉਹ ਅਸੀਂ ਉਹਨਾਂ ਹੱਲ
ਨਾਟਕ ਸਾਹਿਬ, ਉਹਦਾ ਟੈਂਡਰ ਲੱਗ ਚੁੱਕਿਆ, ਵਰਕ ਆਰਡਰ ਮਿਲ ਚੁੱਕੇ ਨੇ, ਪਰ ਇਹ ਮੇਰੀ ਬੇਨਤੀ ਸੁਣੋ।
ਟੈਂਡਰ ਜਿਹੜਾ ਲੱਗਿਆ ਉਹ ਕਾਹਦਾ ਜੀ?
ਹੈ ਨਸਬੰਦੀ ਦਾ।
ਨਸਬੰਦੀ ਦਾ ਜਿਹੜੇ ਨਸਬੰਦੀ ਤੋਂ ਬਿਨਾਂ ਫਿਰਦੇ ਉਹ ਕਿੱਧਰ ਜਾਣਗੇ?
ਉਹ ਨਸਬੰਦੀ ਹੋਣੀ ਆ ਉਹਨਾਂ ਦੀ।
ਤੇ ਨਸਬੰਦੀ ਦਾ
ਇਹ ਜੋ ਸਰਕਾਰ ਉਹ ਫਿਰ ਫੇਰ ਉਹੀ ਗੱਲ।
ਉਹ ਤਾਂ ਹੋ ਜੂ, ਮੈਨੂੰ ਮੈਂ ਦੱਸੋ, ਕੁੱਤੇ ਦੇ ਨਹੀਂ ਕਿਤੇ ਜਾਣ ਲੱਗੇ।
ਨਹੀਂ, ਫਿਰ ਕੁੱਤੇ ਦਾ ਤਾਂ ਕੋਈ ਹੁਣ ਤੁਸੀਂ ਦੱਸ ਦਿਓ ਕਿੱਥੇ ਭੇਜਤੀ ਹੈ।
ਉਹ ਪ੍ਰਧਾਨ ਜੀ,
ਆ ਤੁਸੀਂ ਦੱਸ ਦਿਓ ਕਿੱਥੇ ਭੇਜਦੀ ਹੈ।
ਜਿਹੜੀਆਂ ਸ਼ਹਿਰ ਦੇ ਵਿੱਚ ਨਜਾਇਜ਼ ਕਲੋਨੀਆਂ ਜਾਂ ਨਜਾਇਜ਼ ਉਸਾਰੀਆਂ ਨੇ, ਉਹਦਾ ਆਪਾਂ ਕੀ ਕਰਦੇ ਆ ਜੀ?
ਆਈਓ ਸਾਹਿਬ ਜਵਾਬ
ਆ ਸੈਂਕੜਿਆਂ ਦੀ ਗਿਣਤੀ 'ਚ ਬਿਲਡਿੰਗਾਂ ਬਣੀਆਂ ਨੇ ਜਿਹੜੀਆਂ ਬਿਨਾਂ ਨਕਸ਼ੇ ਪਾਸ ਤੋਂ ਬਣੀਆਂ ਨੇ। ਆ ਪਹਿਲਾਂ ਗੁਰ- ਗੁਰਬਖਸ਼ੀਸ਼ ਸਿੰਘ ਈਓ ਸਾਹਿਬ ਆਏ ਸੀ, ਉਹਨਾਂ ਨੇ ਦੋ ਤਿੰਨ ਕਲੋਨੀਆਂ ਦੀ ਕੋਈ ਕਾਰਵਾਈ ਕੀਤੀ ਸੀ ਨਜਾਇਜ਼ ਕਲੋਨੀਆਂ ਦੀ। ਆਪਾਂ ਕੀ ਕਰ ਰਹੇ ਹਾਂ ਜੀ ਉਹਦੇ ਵਾਸਤੇ?
ਸਰ, ਜੇਠੀ ਨਗਰ ਦੇ ਵਿੱਚ ਅਨਲੀਗਲ ਕੰਸਟਰਕਸ਼ਨ ਚੱਲ ਰਹੀ ਹੈ, ਕਲੋਨੀਆਂ ਕੱਟੀਆਂ, ਦੁਕਾਨਾਂ ਬਣਾਈਆਂ ਜਾ ਰਹੀਆਂ ਨੇ। ਸਰ, ਉਹਨਾਂ ਤੇ ਕੋਈ ਕਾਰਵਾਈ ਕੀਤੀ ਗਈ ਹੈ ਜੀ? ਹਾਂਜੀ, ਕੋਈ ਕਾਰਵਾਈ ਕੀਤੀ ਗਈ ਹੈ ਸਰ ਉਹਨਾਂ ਤੇ? ਕੀ ਸ- ਅੱਛਾ ਜੀ। ਸਰ, ਜਿਹੜੀਆਂ ਅਨਲੀਗਲ ਕਲੋਨੀਆਂ ਕੱਟੀਆਂ ਗਈਆਂ ਨੇ ਵਾਲੀਆ ਸਕੂਲ ਦੇ ਕੋਲ, ਡਿਸਪੋਜ਼ਲ ਰੋਡ ਤੇ, ਜੇਠੀ ਨਗਰ, ਉਹਨਾਂ ਤੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਤਾਂ ਚਲਿਆ ਗਿਆ ਜਿਹਦੇ ਜਵਾਬ ਲੈਣਾ, ਉਹ ਤਾਂ ਚਲਿਆ ਗਿਆ।
ਭੱਜਣਾ ਤਾਂ ਪੈਣਾ ਹੀ ਸੀਗਾ, ਹੁਣ ਕਰੇ ਕੀ ਪਤਾ ਹੁਣ।
ਇੱਕ ਮਿੰਟ।
ਭੱਜਣ ਦਾ ਮਤਲਬ ਨਹੀਂ ਹੈਗਾ ਕੋਈ ਵੀ ਆਪਾਂ ਚ- ਗੱਲ ਚੱਲਦੀ ਚੱਲ ਛੱਡ ਕੇ ਭੱਜੀਏ।
ਇੱਕ ਗੱਲ ਹੋਰ ਨਹੀਂ, ਸਰਕਾਰ ਦੇ ਤੁਸੀਂ
ਮੌਜੂਦਾ ਕੌਂਸਲਰ, ਮੌਜੂਦਾ ਕੌਂਸਲਰ ਆ।
ਉਹ ਮੌਜੂਦਾ ਕਾਉਂਸਲਰ ਵੀ ਸਰਕਾਰ ਦੇ ਵੀ ਨੁਮਾਇੰਦੇ ਹੋ ਤੁਸੀਂ।
ਫਿਰ?
ਫਿਰ ਦੇਖੋ, ਸਾਡਾ ਤੁਹਾਡੀ ਸਰਕਾਰ, ਤੁਹਾਡੀ ਅਫਸਰ ਤੁਹਾਡੇ, ਉਹ ਮੀਟਿੰਗ ਛੱਡ ਕੇ ਭੱਜ ਗਏ।
ਨਹੀਂ ਕਹੀ ਸ਼ਮੂਲੀਅਤ ਆਈ ਉਹਦੇ ਵਿੱਚ।
ਮੀਟਿੰਗ ਛੱਡ ਕੇ ਭੱਜ ਗਏ, ਅਫਸਰ ਤੁਹਾਡੇ ਆ, ਸਰਕਾਰ ਤੁਹਾਡੀ ਆ। ਉਹ ਪ੍ਰਧਾਨ ਫੇਰ ਬੈਠਾ ਆਪੋਜੀਟ ਦਾ ਹੋਇਆ। ਬਲੇਮ ਪ੍ਰਧਾਨ ਤੇ ਵੀ, ਪ੍ਰਧਾਨ ਐ ਨਹੀਂ ਕਰਦਾ, ਉਹ ਨਹੀਂ ਕਰਦਾ। ਹੁਣ ਤੁਹਾਡੇ ਹਿਸਾਬ ਨਾਲ ਮੀਟਿੰਗ ਛੱਡ ਕੇ ਭੱਜ ਗਏ।
ਪ੍ਰਧਾਨ ਜੀ, ਖਾਓ, ਥੋੜੀ ਵਾਈਟ ਕਰਨੀ ਆ।
ਦੇਖੋ, ਇਹ ਪੂਰੇ ਸ਼ਹਿਰ ਦਾ ਮਸਲਾ ਹੈ, ਇਹ ਕੋਈ ਇੱਕ ਗਲੀ ਦਾ, ਇੱਕ ਕੋਈ ਵਾਰਡ ਦਾ ਮਸਲਾ ਨਹੀਂ ਹੈਗਾ। ਇਹ ਬਹੁਤ ਵੱਡੀ ਪ੍ਰੋਬਲਮ ਹੈ। ਇਹ ਤੁਸੀਂ ਸਭ ਜਾਣਦੇ ਹੋ ਕਿ ਅਵਾਰਾ ਕੁੱਤਿਆਂ ਨੇ ਕਿੰਨੇ ਜ਼ਿਆਦਾ ਪ੍ਰੋਬਲਮ ਕ੍ਰੀਏਟ ਕੀਤੀ ਹੋਈ ਹੈ। ਹੁਣ ਥੋੜੇ ਟਾਈਮ ਪਹਿਲੇ ਦੀ ਗੱਲ ਹੈ, ਕ੍ਰਿਸ਼ਨਾ ਨਗਰ ਵਿੱਚ, ਆਨੰਦ ਨਗਰ ਵਿੱਚ ਕਿੰਨੇ ਬੱਚਿਆਂ ਨੂੰ ਉਹਨਾਂ ਨੇ ਜ਼ਖਮੀ ਕਰ ਦਿੱਤਾ, ਕਿੰਨੀ ਲੇਡੀਜ਼ ਨੂੰ ਕਰ ਦਿੱਤਾ, ਕਿੰਨੇ ਜੈਂਟਸ ਨੂੰ ਕਰ ਦਿੱਤਾ। ਸਿਵਲ ਹਸਪੀਟਲ 'ਚ ਤੁਹਾਨੂੰ ਪਤਾ ਚੱਲਿਆ ਹੀ ਹੋਣਾ ਹੈ। ਮੈਂ ਅਸੀਂ ਬਾਰ-ਬਾਰ ਮਤਲਬ ਕਿ ਪ੍ਰਧਾਨ ਜੀ ਨੂੰ, ਈਓ ਸਾਹਿਬ ਨੂੰ ਕਹਿੰਦੇ ਹਾਂ, ਲੇਕਿਨ ਕੋਈ ਸੈਟੀਸਫਾਈਡ ਜਵਾਬ ਨਹੀਂ ਮਿਲਦਾ। ਉਸ ਕਰਕੇ ਅੱਜ ਮੈਂ ਸਪੈਸ਼ਲ ਇਹ ਬੈਨਰ ਬਣਵਾ ਕੇ ਲਈ ਹਾਂ ਕਿ ਇਹਦੇ ਬਾਰੇ ਕੁਝ ਨਾ ਕੁਝ ਤੁਸੀਂ ਜ਼ਰੂਰ ਕਰੋ। ਹੋਰ ਕੁਝ ਨਹੀਂ ਕਰ ਸਕਦੇ ਤੇ ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਤੁਸੀਂ ਹੋਰ ਕਿਤੇ ਸ਼ੈਲਟਰ ਤੇ ਉਹਨਾਂ ਦਾ ਬਣਾਓ ਕੋਈ, ਇਹਨਾਂ ਦਾ ਡੋਗਸ ਦਾ ਔਰ ਜਿਹੜੇ ਐਨੀਮਲਸ ਵਗੈਰਾ ਨੇ ਵਾਸਤੇ ਸ਼ੈਲਟਰ ਬਣਾਓ, ਕਿਉਂਕਿ ਇਨਸਾਨ ਦੀ ਕੀਮਤ ਨਾਲ ਜ਼ਿਆਦਾ ਕੀ ਕੁੱਤਿਆਂ ਦੀ ਕੀਮਤ ਹੋ ਗਈ ਹੈ?
ਇੰਨਾ ਜ਼ਿਆਦਾ ਮਤਲਬ ਕਿ ਲੋਕ ਲੋਕ ਪ੍ਰੋਬਲਮ 'ਚ ਨੇ, ਡਰਦੇ ਨੇ ਲੋਕ ਘਰੋਂ ਬਾਹਰ ਨਿਕਲਦੇ ਹੋਏ, ਬੱਚੇ ਸਕੂਲ ਜਾਂਦੇ ਹੋਏ ਡਰਦੇ ਨੇ। ਇਸ ਮੇਰੇ ਤੋਂ ਜ਼ਿਆਦਾ ਤੁਸੀਂ ਲੋਕ ਇਸ ਬਾਰੇ ਜ਼ਿਆਦਾ ਜਾਣਦੇ ਹੋ। ਮੈਂ ਇਸ ਕਰਕੇ ਕਹਿੰਦੀ, ਪਲੀਜ਼ ਮੈਂ ਰਿਕੁਐਸਟ ਕਰਨੀ ਹੈ ਪ੍ਰਧਾਨ ਜੀ ਅੱਗੇ ਕਿ ਇਹਦੇ ਬਾਰੇ ਕੋਈ ਨਾ ਕੋਈ ਇਹਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢਣ।
ਕਾਫੇ ਜਿਵੇਂ ਸਾਡੀਆਂ ਕੌਂਸਲਰ ਭੈਣਾਂ ਨੇ ਕਈਆਂ, ਇੱਕ ਪ- ਰੂਬੀ ਭਾਟੀਏ ਨੇ ਕੁ- ਕੁੱਤਿਆਂ ਦਾ ਮਸਲਾ ਚੱਕਿਆ ਵੀ ਸ਼ਹਿਰ ਦੇ ਵਿੱਚ ਆ ਕੁੱਤਿਆਂ ਨੂੰ ਲੈ ਕੇ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਆਮ ਜਨ ਨਾਗਰਿਕ ਜਿਹੜਾ ਉਹ ਬਹੁਤ ਪਰੇਸ਼ਾਨ ਹੋ ਰਿਹਾ, ਕੁੱਤਿਆਂ ਦੀ ਇੰਨੀ ਦਹਿਸ਼ਤ ਪਈ ਇੱਕ ਦ- ਤਾਂ ਸਾਡੇ ਮੇਰੇ ਦੋਸਤ ਨੀਨੂ ਜੀ ਨੇ ਦੱਸਿਆ, ਹਰਦੀਪ ਨੀਨੂ ਜੀ ਵਾਰਡ ਨੰਬਰ ਅਠਾਰਾਂ ਤੋਂ ਕੌਂਸਲਰ ਨੇ, ਵੀ ਇੱਕੋ ਦਿਨ ਦੇ ਵਿੱਚ ਅਠਾਰਾਂ ਉੱਨੀ ਬੰਦਿਆਂ ਨੂੰ ਕੱਟ ਲੈਣਾ ਬੜਾ ਮੰਦਭਾਗਾ ਹੈ ਹਨਾ। ਬੱਚੇ ਵੀ ਤੇ ਮਾਂ-ਬਾਪ ਵੀ ਡਰਦੇ ਨੇ ਵੀ ਕਿਤੇ ਕੋਈ ਅਣਸੁਖਾਵੀ ਘਟਨਾ ਹੋ ਨਾ ਵਾਪਰ ਜਾਵੇ। ਕਈ ਜਗ੍ਹਾ ਤੋਂ ਇਹ ਆਇਆ ਵੀ ਕੁੱਤਿਆਂ ਨੇ ਨੋਚ-ਨੋਚ ਕੇ ਬਜ਼ੁਰਗ ਹੀ ਮਾਰਤੇ ਜਾਂ ਬੱਚੇ ਮਾਰਤੇ, ਬੜੀ ਮੰਦਭਾਗਾ। ਇਹਦਾ ਤਾਂ ਛੇਤੀ ਛੇਤੀ ਕੋਈ ਹੱਲ ਹੋਣਾ ਚਾਹੀਦਾ।
ਦੂਜਾ ਸਰ, ਖੰਨੇ ਦੇ ਵਿੱਚ ਅਨਲੀਗਲ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਇਹ ਸਰ ਕਿਹਦੀ ਸ਼ਹਿ ਤੇ ਕੱਟੀਆਂ ਜਾ ਰਹੀਆਂ? ਕਾਰਵਾਈ ਸਰ ਕਿਉਂ ਨਹੀਂ ਕੀਤੀ ਜਾ ਰਹੀ ਇਹਨਾਂ ਤੇ?
ਬਹੁਤ ਭਰਮਾਰ ਆ ਜੀ ਨਜਾਇਜ਼ ਕਲੋਨੀਆਂ ਦੀ ਵੀ। ਨਜਾਇਜ਼ ਕਲੋਨੀਆਂ ਇਹ ਤਾਂ ਪਰਮਾਤਮਾ ਹੀ ਜਾਣਦਾ ਜਾਂ ਪ੍ਰਸ਼ਾਸਨ ਜਾਣਦਾ ਵੀ ਕਿਹਦੀ ਸ਼ਹਿ ਤੇ ਕਲੋਨੀਆਂ ਕੱਟੀ ਜਾਂਦੀਆਂ ਨੇ। ਕਿਸੇ ਗਰੀਬ ਆਦਮੀ ਨੂੰ ਤਾਂ ਇੱਕ ਇੱਟ ਲਾਉਣ ਦਾ ਵੀ ਹੁਕਮ ਨਹੀਂ, ਬਿਨਾਂ ਕਮੇਟੀ ਦੀ ਪਰਮਿਸ਼ਨ ਤੋਂ ਕੋਈ ਇੱਟ ਲਾ ਲਵੇ। ਇਹ ਜਿਹੜੀਆਂ ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਪਤਾ ਨਹੀਂ ਕਿਹਦੀ ਸ਼ਹਿ ਤੇ ਨੇ। ਮਿਲ ਮਿਲ ਮਿਲਾਵਟ ਤਾਂ ਹੈਗਾ ਹੀ ਆ। ਇੱਕ ਇੱਕ ਬੰਦਾ ਤਿੰਨ ਤਿੰਨ ਚਾਰ ਚਾਰ ਕਲੋਨੀਆਂ ਕੱਟ ਰਿਹਾ। ਬੜਾ ਇਹ ਅ, ਚਿੰਤਾ ਦਾ ਵਿਸ਼ਾ ਕਿ ਇਹ ਤੇ ਮਿਊਨਿਸਪਲ ਕੌਂਸਲ ਕਾਰਵਾਈ ਕਿਉਂ ਨਹੀਂ ਕਰ ਰਿਹਾ? ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਉਹ ਤੋਂ ਬਾਅਦ ਨਜਾਇਜ਼ ਉਸਾਰੀਆਂ ਦੀ ਭਰਮਾਰ ਆ। ਤੁਸੀਂ ਦੇਖੋ, ਬਿਨਾਂ ਸੀਐਲਯੂ ਤੋਂ ਜਾਂ ਬਿਨਾਂ ਕਿਸੇ ਅ, ਨਕਸ਼ੇ ਤੋਂ ਪਾਸ ਹੋਏ ਤੋਂ ਬਿਨਾਂ ਕਿਤੇ ਬੇਸਮੈਂਟਾਂ ਬਣਾਈ ਜਾਂਦੀਆਂ ਨੇ, ਕਿਤੇ ਮਲਟੀ ਸਟੋਰੀ ਬਿਲਡਿੰਗਾਂ ਬਣਦੀਆਂ ਨੇ, ਕੋਈ ਕਿਸੇ ਤੇ ਕੋਈ ਅਸਰ ਨਹੀਂ ਹੈਗਾ ਜੀ। ਕੁੱਲ ਮਿਲੀ ਭੁਗਤ ਨਾਲ ਚੱਲਦਾ, ਹੋਰ ਕੀ ਹੈ? ਇਹ ਤਾਂ ਅ, ਚਿੱਟਾ ਹਾਥੀ ਆ, ਸਾਫ਼ ਦਿਖਦਾ ਵੀ ਇਹ ਜਿਹੜਾ ਇਹ ਕੰਮ ਹੋ ਰਿਹਾ ਨਜਾਇਜ਼ ਹੋ ਰਿਹਾ। ਕਿਹਦੀ ਕਿਸੇ ਨੂੰ ਕਿਸੇ ਦੀ ਸ਼ਹਿ ਤਾਂ ਹੁੰਦਾ ਹੀ ਆ।